ਤੋਂ ਪਹਿਲਾਂ ਤੁਸੀਂ ਆਪਣੇ ਜਨਮ ਬਾਰੇ ਦੱਸੋ ਤੇ ਕਿੱਦਾਂ ਦੇ ਪਰਿਵਾਰ 'ਚ ਤੁਹਾਡਾ ਜਨਮ ਹੋਇਆ?
ਮੇਰਾ ਜਿਹੜਾ ਜਨਮ ਹੈ ਜੀ, ਉਹ Hoshiarpur ਦੇ ਵਿੱਚ ਸ਼ਹਿਰ ਦਾ ਹੀ ਜਨਮ ਹੈ ਔਰ ਮੇਰੇ ਪਿਤਾ ਜੀ ਜਿਹੜੇ ਹੈਗੇ ਆ, ਉਹ ਉਹਨਾਂ ਦਾ ਕੱਪੜੇ ਦਾ ਕੰਮ ਸੀ। ਦਾਦਾ ਜੀ ਤੋਂ ਲੈ ਕੇ ਉਹ ਇੱਥੇ Hoshiarpur ਹੀ ਕੱਪੜੇ ਦਾ ਕੰਮ ਕਰਦੇ ਸੀਗੇ ਔਰ ਜਨਮ ਤੋਂ ਬਾਅਦ ਜਿਹੜਾ ਹੈ ਉਹ ਲਗਭਗ ਕਾਫੀ ਦਿਨਾਂ ਬਾਅਦ ਇਹ ਥੋੜ੍ਹਾ ਜਿਹਾ ਪੇਰੈਂਟਸ ਨੂੰ ਲੱਗਾ ਕਿ ਜਿਹੜਾ ਇਹ ਬੱਚਾ ਹੈ, ਉਹ ਆਲੇ ਦੁਆਲੇ ਜਦੋਂ ਵੀ ਆਪਾਂ ਕੋਈ ਐਕਟੀਵਿਟੀ ਹੁੰਦੀ ਹੈ, ਕੁਛ ਕਰਦੇ ਆ, ਤੇ ਇਹ ਉਸ ਵਾਲੀ ਫਟਾਫਟ ਉਸ ਪਾਸੇ ਨਹੀਂ ਦੇਖਦਾ। ਤੋ ਉਸ ਤੋਂ ਕੁਝ ਸਮਾਂ ਬਾਅਦ ਪੇਰੈਂਟਸ ਨੂੰ ਇਹ ਪਤਾ ਲੱਗਾ ਕਿ ਜਿਹੜਾ ਮੇਰੀ ਆਈਜ਼ ਦੀ ਜਿਹੜੀ ਹੈਗੀ ਹੈ ਉਹ ਪ੍ਰੋਬਲਮ ਹੈਗੀ ਹੈ, ਕਿ ਇਹ ਬੱਚਾ ਜਿਹੜਾ ਉਹ ਦੇਖ ਨਹੀਂ ਸਕਦਾ।
ਸਰ, ਅਹ, ਤੁਸੀਂ ਅਹ, ਪੜ੍ਹਾਈ ਵੀ ਕਿੱਥੋਂ ਕੀਤੀ ਤੇ ਕਿੱਥੋਂ ਕੀਤੀ ਹੈ?
ਉਹ ਇਸ ਤਰ੍ਹਾਂ ਹੋਇਆ ਜੀ ਕਿ ਜਦੋਂ ਪਤਾ ਲੱਗਾ ਇਸ ਗੱਲ ਦਾ ਕਿ ਮਤਲਬ ਬੱਚਾ ਨਹੀਂ ਦੇਖ ਸਕਦਾ, ਤੇ ਥੋੜ੍ਹਾ ਜਿਹਾ ਜਿੱਦਾਂ ਹਰ ਪਰਿਵਾਰ ਦੇ ਵਿੱਚ ਹੁੰਦਾ ਹੀ ਹੈ ਕਿ ਵੀ ਇਹ ਕੋਈ ਪ੍ਰੋਬਲਮ ਹੈਗੀ ਹੈ, ਤਾਂ ਪੇਰੈਂਟਸ ਨੇ ਡਾਕਟਰਸ ਦੇ ਕੋਲ ਲੈ ਕੇ ਆਉਣਾ ਜਾਣਾ ਸ਼ੁਰੂ ਕੀਤਾ। ਲਗਭਗ ਮਤਲਬ ਪੰਜਾਬ ਦੇ ਜਿੰਨੇ ਵੀ ਡਾਕਟਰ ਸੀਗੇ, ਚਾਹੇ ਉਹ ਅੰਮ੍ਰਿਤਸਰ ਸੀ ਡਾਕਟਰ ਦਲਜੀਤ ਸਿੰਘ, ਜਿਨ੍ਹਾਂ ਦਾ ਕਾਫੀ ਨਾਮ ਸੀ ਉਸ ਵੇਲੇ, ਆਈ ਸਪੈਸ਼ਲਿਸਟ ਸੀ, ਚਾਹੇ ਪੀਜੀਆਈ, ਚਾਹੇ ਦਿੱਲੀ ਏਮਸ, ਕੋਈ ਜਗ੍ਹਾ ਪੇਰੈਂਟਸ ਨੇ ਐਸੀ ਨਹੀਂ ਛੱਡੀ ਕਿ ਜਿੱਥੇ ਚੈੱਕਅਪ ਨਾ ਹੋਇਆ ਹੋਵੇ। ਮੇਰਾ ਵੀ ਚੈੱਕਅਪ ਹੋਇਆ ਔਰ ਪੇਰੈਂਟਸ ਦਾ ਵੀ ਹੋਇਆ, ਕਿਉਂਕਿ ਸਾਡੇ ਪਰਿਵਾਰ ਵਿੱਚ ਇਹ ਹੈਰੀਡਿਟਰੀ ਨਹੀਂ ਸੀਗਾ। ਤਿੰਨ ਪੁਸ਼ਤਾਂ ਆਪਣੀਆਂ ਮੈਂ ਦੇਖੀਆਂ, ਤਿੰਨ ਅੱਗੋਂ ਪੇਰੈਂਟਸ ਜਾਣਦੇ ਆ, ਤੋਂ ਲਗਭਗ ਪਿਛਲੀਆਂ ਪੰਜ ਛੇ ਪੁਸ਼ਤਾਂ ਆਪਣੀਆਂ ਜੇ ਦੇਖੀਏ ਬੈਕਗਰਾਉਂਡ ਦੇ ਵਿੱਚ, ਤਾਂ ਇੱਦਾਂ ਦੀ ਕੋਈ ਪ੍ਰੋਬਲਮ ਕਿਸੇ ਦੀ ਨਹੀਂ ਸੀਗੀ। ਸੋ ਹੈਰੀਡਿਟਰੀ ਵਾਲੀ ਪ੍ਰੋਬਲਮ ਨਾ ਹੋਣ ਕਰਕੇ ਡਾਕਟਰਸ ਨੂੰ ਥੋੜ੍ਹਾ ਸੀਗਾ ਵੀ ਇਹਦਾ ਰੀਜ਼ਨ ਕੀ ਹੈ, ਬਟ ਉਹ ਕੋਈ ਪ੍ਰੋਪਰ ਨਹੀਂ ਲੱਭਾ। ਸਿਰਫ ਇਹ ਗੱਲ ਹੋਈ ਕਿ ਪਿੱਛੋਂ ਜਿਹੜੀਆਂ ਨਰਵਸ ਹੁੰਦੀਆਂ, ਜਿੱਥੋਂ ਲਾਈਟ ਬਣਦੀ ਹੈ, ਉੱਥੋਂ ਹੀ ਲਾਈਟ ਨਹੀਂ ਆ ਰਹੀ, ਆਈਸ ਦੀ ਕੋਈ ਪ੍ਰੋਬਲਮ ਨਹੀਂ ਹੈ, ਕਿਉਂਕਿ ਜੇ ਆਈਸ ਦੀ ਕੋਈ ਪ੍ਰੋਬਲਮ ਹੁੰਦੀ ਤਾਂ ਫਿਰ ਉਹ ਕੁਛ ਕੁਛ ਚੀਜ਼ਾਂ, ਕੁਛ ਕੁਛ ਪਾਰਟਸ ਜਿਹੜੇ ਹੈਗੇ ਉਹ ਚੇਂਜ ਹੋ ਜਾਂਦੇ ਆ, ਤਾਂ ਉੱਦਾਂ ਦੀ ਕੋਈ ਪ੍ਰੋਬਲਮ ਨਹੀਂ ਸੀ। ਸੋ ਪੇਰੈਂਟਸ ਨੇ ਪਹਿਲੇ ਇੱਥੇ ਸ਼ਹਿਰ ਵਿੱਚ ਵੀ ਆਲੇ ਦੁਆਲੇ ਜੋ ਸਕੂਲ ਸੀਗੇ ਉੱਥੇ ਸ਼ੁਰੂ ਕੀਤਾ ਭੇਜਣਾ। ਲੱਕੜ ਦੀ ਬਣੀ ਹੋਈ ਏ ਬੀ ਸੀ ਜਿਹੜੀ ਸੀਗੀ, ਮੇਰੇ ਮਦਰ ਨੇ ਉਹ ਲਿਆ ਕੇ ਦਿੱਤੀ ਵੀ ਇਹਨੂੰ ਸ਼ੇਪ ਜਿਹੜੀਆਂ ਹੈਗੀਆਂ ਉਹਦਾ ਪਤਾ ਲੱਗੇ। ਸੋ ਉੱਥੋਂ ਸ਼ੁਰੂ ਹੋਇਆ ਪੜ੍ਹਨਾ ਔਰ ਲਗਭਗ ਮੈਂ ਸੱਤ ਅੱਠ ਸਾਲ ਦਾ ਸੀ ਜਦੋਂ ਪਤਾ ਲੱਗਾ ਕਿ ਇੱਦਾਂ ਸਪੈਸ਼ਲ ਸਕੂਲ ਹੁੰਦੇ ਆ ਔਰ ਸਪੈਸ਼ਲ ਸਕੂਲ ਦੇ ਵਿੱਚ ਐਜੂਕੇਸ਼ਨ ਹੁੰਦੀ ਹੈ। ਤਾਂ ਮੇਰੇ ਫਾਦਰ ਮਦਰ ਜਿਹੜੇ ਸੀ, ਉਹਨਾਂ ਨੇ ਦੇਖੇ ਦੋ ਤਿੰਨ ਸਕੂਲ, ਅੰਮ੍ਰਿਤਸਰ ਵੀ ਦੇਖਿਆ, ਜਲੰਧਰ ਵੀ, ਲੁਧਿਆਣਾ ਵੀ। ਤਾਂ ਉਹਨਾਂ ਨੂੰ ਲੁਧਿਆਣਾ ਠੀਕ ਲੱਗਾ ਤੇ ਉੱਥੇ ਉਹਨਾਂ ਨੇ ਇੱਕ ਸਪੈਸ਼ਲ ਸਕੂਲ ਦੇ ਵਿੱਚ ਜਿਹੜੀ ਹੈ ਮੇਰੀ ਐਡਮਿਸ਼ਨ ਕਰਾਈ। ਉਸੇ ਸਕੂਲ ਦੇ ਵਿੱਚ ਟਵੈਲਥ ਤੱਕ ਜਿਹੜੀ ਮੇਰੀ ਐਜੂਕੇਸ਼ਨ ਹੈਗੀ ਹੈ ਉਹ ਸਪੈਸ਼ਲ ਸਕੂਲ ਦੇ ਵਿੱਚ ਹੈ। ਔਰ ਉਸ ਤੋਂ ਬਾਅਦ ਗਵਰਨਮੈਂਟ ਕਾਲਜ ਲੁਧਿਆਣਾ ਤੋਂ ਮੇਰੀ ਗ੍ਰੈਜੂਏਸ਼ਨ ਹੈ ਔਰ ਫਿਰ ਉਸ ਤੋਂ ਬਾਅਦ ਮੈਂ ਐਮ ਏ ਮਿਊਜ਼ਿਕ ਕੀਤੀ ਰਾਮਗੜੀਆ ਕਾਲਜ ਲੁਧਿਆਣਾ ਤੋਂ ਹੀ। ਫਿਰ ਬੀਐਡ ਜਿਹੜੀ ਮੇਰੀ ਹੈ ਉਹ State College of Education Patiala ਔਰ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ ਮੇਰੀ ਐਮ ਏ ਪੰਜਾਬੀ ਦੀ ਮੈਂ ਸਿੱਖਿਆ ਹਾਸਲ ਕੀਤੀ ਹੈ।
ਤੇ ਸਰ ਜੀ, ਆਪਣੇ ਜਦੋਂ ਚਲੋ ਪਤਾ ਲੱਗਾ ਘਰ ਦੇ ਵਿੱਚ, ਕਿਉਂਕਿ ਕਈ ਮਾਂ-ਬਾਪ ਕਹਿੰਦੇ ਸਾਡਾ ਬੱਚਾ ਕੁਝ ਨਹੀਂ ਕਰ ਸਕਦਾ ਹੁਣ, ਵੀ ਮਜਬੂਰ ਆ, ਤੇ ਪਰਿਵਾਰ ਵਿੱਚ ਕਈ ਤੰਗੀਆਂ ਆਉਂਦੀਆਂ, ਤੇ ਤੁਹਾਨੂੰ ਵੀ ਕੋਈ ਨਾ ਸਮੱਸਿਆ ਦਾ ਸਾਹਮਣਾ ਕਰਨਾ ਪਿਆ ਜੀ?
ਦੇਖੋ, ਇਸ ਪੱਖੋਂ ਮੈਂ ਸੋਚਦਾ ਕਿ ਮੈਂ ਬੜਾ ਇੱਕ ਆਪਣੇ ਆਪ ਨੂੰ ਖੁਸ਼ ਖੁਸ਼ਕਿਸਮਤ ਸਮਝਦਾ ਕਿ ਮਦਰ ਜਿਹੜੇ ਮੇਰੇ ਉਹ ਬਹੁਤ ਸਟਰੋਂਗ ਮਾਈਂਡਡ ਹੈਗੇ ਆ। ਉਹਨਾਂ ਦਾ ਮਾਈਂਡ ਜਿਹੜਾ ਉਹ ਬਹੁਤ ਸਟਰੋਂਗ ਸੀ ਔਰ ਉਹਨਾਂ ਨੇ ਕਦੀ ਇਹ ਮੰਨਿਆ ਨਹੀਂ ਕਿ ਮੈਂ ਕੁਝ ਨਹੀਂ ਕਰ ਸਕਦਾ। ਜਿੱਦਾਂ ਉਹਨਾਂ ਨੇ, ਮੈਂ ਜਿੱਦਾਂ ਤੁਹਾਨੂੰ ਪਹਿਲੇ ਦੱਸਿਆ ਕਿ ਜੋ ਨਾਰਮਲ ਸਕੂਲ ਹੁੰਦੇ ਆ, ਉੱਥੇ ਉਹਨਾਂ ਨੇ ਮੈਨੂੰ ਭੇਜਣਾ ਸ਼ੁਰੂ ਕੀਤਾ। ਬੇਸ਼ੱਕ ਉਹ ਸਕੂਲਸ ਵਾਲੇ ਕਹਿੰਦੇ ਸੀ ਵੀ ਨਹੀਂ, ਅਸੀਂ ਨਹੀਂ ਪੜ੍ਹਾ ਸਕਦੇ ਜਾਂ ਨਹੀਂ ਕਰ ਸਕਦੇ, ਬਟ ਉਹ ਕਹਿੰਦੇ ਸੀ ਕਿ ਨਹੀਂ, ਮੈਂ ਪੜ੍ਹਾਉਣਾ। ਉਹਨਾਂ ਦੀ ਕੁਦਰਤੀ ਮਾਨਸਿਕਤਾ ਸੋਚ ਇਹ ਸੀਗੀ ਕਿ ਮੈਂ ਪੜ੍ਹਾਉਣਾ, ਜਿੱਦਾਂ ਮਰਜ਼ੀ ਪੜ੍ਹਾਵਾਂ। ਬੇਸ਼ੱਕ ਉਹਨਾਂ ਨੂੰ ਪਤਾ ਨਹੀਂ ਸੀ ਕਿ ਕਿੱਦਾਂ ਪੜ੍ਹਾਈ ਹੋ ਸਕਦੀ ਹੈ। ਫਿਰ ਜਦੋਂ ਪਤਾ ਲੱਗਾ, ਮੇਰੇ ਫਾਦਰ ਥੋੜੇ ਜਿਹੇ ਇਮੋਸ਼ਨਲੀ ਓਨੇ ਸਟਰੋਂਗ ਨਹੀਂ ਸੀ, ਤਾਂ ਉਹ ਜਦੋਂ ਸਾਨੂੰ ਹੋਸਟਲ ਮੈਨੂੰ ਛੱਡਣ ਜਾਂਦੇ ਸੀਗੇ ਤੇ ਉਹਨਾਂ ਨੇ ਰੋ ਪੈਣਾ। ਬਟ ਮਦਰ ਜਿਹੜੇ ਮੇਰੇ ਸੀਗੇ ਉਹ ਇਮੋਸ਼ਨਲੀ ਕਾਫੀ ਸਟਰੋਂਗ ਵੀ ਸੀਗੇ ਔਰ ਉਹਨਾਂ ਦੀ ਇਮੋਸ਼ਨਲੀ ਸਟਰੋਂਗ ਹੋਣ ਦੇ ਨਾਲ ਨਾਲ ਉਹਨਾਂ ਦੀ ਇਹ ਸੀ ਕਿ ਮੈਂ ਪੜ੍ਹਾਉਣਾ, ਮੇਰੇ ਬੱਚੇ ਕੁਝ ਬਣਨ। ਜਿੱਦਾਂ ਆਲੇ ਦੁਆਲੇ ਸੁਸਾਇਟੀ ਦੇ ਵਿੱਚ ਤੁਹਾਨੂੰ ਪਤਾ ਕਿ ਹਰ ਤਰ੍ਹਾਂ ਦੇ ਲੋਕ ਹੁੰਦੇ ਆ ਜਿਹੜੇ ਕਹਿੰਦੇ ਵੀ ਇਦਾਂ ਹੋ ਗਿਆ ਤਾਂ ਹੁਣ ਇਹ ਕੀ ਕਰ ਸਕਦੇ ਆ, ਹੁਣ ਤੁਹਾਡੇ ਲਈ ਬਹੁਤ ਔਖਾ ਹੈ, ਫੈਮਿਲੀ ਲਈ ਬਹੁਤ ਔਖਾ ਹੈ, ਜਾਂ ਅੱਗੇ ਹੋਰ ਕਿੱਦਾਂ ਹੋਊਗਾ। ਉਹ ਸੁਸਾਇਟੀ ਦੇ ਵਿੱਚ ਬੇਸ਼ੱਕ ਇਹ ਗੱਲਾਂ ਹੁੰਦੀਆਂ ਸੀ, ਪਰ ਮੇਰੀ ਖੁਸ਼ਕਿਸਮਤੀ ਕਿ ਮੇਰੀ ਫੈਮਿਲੀ ਦੇ ਵਿੱਚ ਕਦੀ ਇਹ ਗੱਲ ਨਹੀਂ ਹੋਈ ਕਿ ਇਹ ਕੁਝ ਬਣ ਨਹੀਂ ਸਕਦੇ, ਇਹ ਕੁਝ ਕਰ ਨਹੀਂ ਸਕਦੇ ਜਾਂ ਕਿੱਦਾਂ ਹੋਊਗਾ, ਕੀ ਬਣੂਗੇ। ਔਰ ਸਾਡੇ even college time, university time ਜਦੋਂ ਵੀ ਮੇਰੇ ਐਗਜ਼ਾਮ ਹੋਣੇ ਤਾਂ ਮਦਰ ਜਿਹੜੇ ਸੀਗੇ ਉਹ ਉੱਥੇ ਜਾ ਕੇ ਬੈਠਦੇ ਹੁੰਦੇ ਸੀ ਬਾਹਰ। ਜੇ ਮੈਂ ਉਹਨਾਂ ਨਾਲ ਘਰੋਂ ਜਾਂਦਾ ਸੀ ਤਾਂ ਹੋਸਟਲ 'ਚ ਹੁੰਦਾ ਸੀ, ਗੱਲ ਵੱਖਰੀ ਹੈ। ਜੇ ਉਹਨਾਂ ਨੇ ਮੈਨੂੰ ਲੈ ਕੇ ਜਾਣਾ, ਈਵਨ ਮੈਂ ਨੈਟ ਕੁਆਲੀਫਾਈ ਕੀਤਾ ਹੈ ਯੂ ਜੀ ਸੀ ਦਾ, ਉਹ ਉਦੋਂ ਵੀ ਉਹ ਨਾਲ ਜਾਂਦੇ ਸੀ। ਉਹਨਾਂ ਦੀ ਇਹ ਸੀ ਵੀ ਮੇਰੇ ਨਾਲ ਜਾਣਾ, ਔਰ ਉਹ ਜਦੋਂ ਮੇਰਾ ਐਗਜ਼ਾਮ ਅੰਦਰ ਹੁੰਦਾ ਸੀ ਤਾਂ ਉਹ ਬਾਹਰ ਬਹਿ ਕੇ ਪਾਠ ਕਰਦੇ ਸੀ, ਕਿਉਂਕਿ ਉਹਨਾਂ ਦੀ ਸ਼ੁਰੂ ਤੋਂ ਇਹ ਸੀਗੀ ਕਿ ਇਹਨੇ ਕੁਝ ਕਰ ਲੈਣਾ। ਔਰ ਉਹਨਾਂ ਦੀ ਇਸ ਮੋਟੀਵੇਸ਼ਨ ਕਹਿ ਲਓ, ਆਸ਼ੀਰਵਾਦ ਕਹਿ ਲਓ, ਔਰ ਉਹਨਾਂ ਦਾ ਇੱਕ ਦ੍ਰਿੜ ਨਿਸ਼ਚੈ ਜੋ ਸੀਗਾ, ਉਸ ਕਰਕੇ ਹੀ ਸ਼ਾਇਦ ਮੈਂ ਅੱਜ ਇਸ ਜਗ੍ਹਾ ਤੇ ਹਾਂ।
ਅਹ ਸਰ, ਤੁਸੀਂ ਜਦੋਂ ਇੰਨੀ ਪੜ੍ਹਾਈ ਕੀਤੀ ਆ, ਅੱਖਾਂ ਤੋਂ ਬਗੈਰ ਮਤਲਬ ਸੋਚਣਾ ਵੀ ਬੜੀ ਦੂਰ ਦੀ ਗੱਲ ਆ, ਵੀ ਤੁਹਾਨੂੰ ਕਦੀ ਔਖ ਨਹੀਂ ਲੱਗੀ ਸ਼ੁਰੂ ਸ਼ੁਰੂ ਤੋਂ?
ਇੱਦਾਂ ਜੀ ਕਿ ਜਿਹੜੀ ਐਜੂਕੇਸ਼ਨ ਹੁੰਦੀ ਹੈ ਉਹ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਸਪੈਸ਼ਲ ਸਕੂਲ ਹੁੰਦਾ, ਇੱਕ ਬ੍ਰੇਲ ਸਿਸਟਮ ਹੁੰਦਾ ਹੈ।
ਉਹ ਬ੍ਰੇਲ ਜਿਹੜੀ ਹੈ, ਉਹ ਜਦੋਂ ਆਪਾਂ ਸਿੱਖ ਲੈਂਦੇ ਹਾਂ ਤਾਂ ਜਿੰਨੀ ਸਪੀਡ ਦੇ ਵਿੱਚ ਇੱਕ ਆਮ ਬੰਦਾ ਲਿਖ ਸਕਦਾ, ਕਾਲਜ ਜਦੋਂ ਮੈਂ ਗਿਆ, ਕਿਉਂਕਿ ਮੈਨੂੰ ਬ੍ਰੇਲ ਆਉਂਦੀ ਸੀ ਔਰ ਜਦੋਂ ਕਲਾਸ ਦੇ ਵਿੱਚ ਜਿਹੜੇ ਵੀ ਪ੍ਰੋਫੈਸਰਸ ਲਿਖਵਾਉਂਦੇ ਸੀ, ਨੋਟਸ ਦਿੰਦੇ ਸੀ, ਜਿੰਨੀ ਸਪੀਡ ਵਿੱਚ, ਉਦੋਂ ਤਾਂ ਬਾਕੀ ਸਾਰੇ ਕਾਲਜ ਤਾਂ ਕੋਈ ਸਪੈਸ਼ਲ ਨਹੀਂ ਹੁੰਦੇ, ਨਾ ਯੂਨੀਵਰਸਿਟੀ ਸਪੈਸ਼ਲ ਹੁੰਦੀਆਂ, ਸਿਲੇਬਸ ਸੇਮ ਹੁੰਦਾ, ਐਗਜ਼ਾਮ ਪੇਪਰ ਸੇਮ ਹੁੰਦੇ ਆ, ਕੋਈ ਡਿਫਰੈਂਸ ਨਹੀਂ ਹੈ, ਚਾਹੇ ਬੋਰਡ ਹੈ ਚਾਹੇ ਯੂਨੀਵਰਸਿਟੀ ਹੈ। ਸੋ ਉਹ ਕੀ ਹੁੰਦਾ ਕੀ ਹੈ ਕਿ ਜੇ ਤੁਹਾਨੂੰ ਉਹ ਬ੍ਰੇਲ ਆਉਂਦੀ ਹੈ ਔਰ ਤੁਸੀਂ ਉਹਦੇ 'ਚ ਮਹਾਰਤ ਹਾਸਲ ਕੀਤੀ ਹੈ, ਤਾਂ ਜਿੰਨੀ ਸਪੀਡ ਨਾਲ ਇੱਕ ਆਮ ਵਿਦਿਆਰਥੀ ਲਿਖ ਸਕਦਾ, ਉਨੀ ਸਪੀਡ ਨਾਲ ਮੈਂ ਵੀ ਲਿਖ ਲੈਂਦਾ। ਸੋ ਮੈਂ ਉਹ ਬ੍ਰੇਲ ਬ੍ਰੇਲ ਦੇ ਵਿੱਚ ਲਿਖ ਕੇ ਆਪਣੇ ਨੋਟਸ, ਆਪਣੀਆਂ ਬੁੱਕਸ ਸਾਰੀਆਂ ਬਣਾਈਆਂ। ਔਰ ਜੋ ਕੁਝ ਇਹ ਹੁੰਦਾ ਕਿ ਨਹੀਂ ਲਿਖਿਆ ਜਾ ਸਕਦਾ, ਉਹ ਕੁਦਰਤੀ ਮੈਨੂੰ ਐਸੇ ਸਟੂਡੈਂਟ ਮਿਲੇ ਮੇਰੇ ਨਾਲ ਦੇ ਸਾਥੀ, ਜਿਹੜੇ ਮੈਨੂੰ ਉਸ ਟਾਈਮ ਕੈਸੇਟ ਚੱਲਦੀਆਂ ਹੁੰਦੀਆਂ ਸੀਗੀਆਂ, ਉਹ ਕੈਸੇਟਸ ਦੇ ਵਿੱਚ ਜਿਹੜੀ ਰਿਕਾਰਡਿੰਗ ਸੀਗੀ ਉਹ ਕਰ ਦਿੰਦੇ ਹੁੰਦੇ ਸੀ। ਉਹ ਰਿਕਾਰਡਿੰਗ ਸੁਣ ਲੈਣੀ ਔਰ ਔਰ ਉਹਨਾਂ ਨੇ ਬੁੱਕਸ ਜਿਹੜੀਆਂ ਲਾਇਬ੍ਰੇਰੀ ਤੋਂ, ਕਿਉਂਕਿ ਮੇਰੀ ਆਦਤ ਸੀ ਲਿਟਰੇਚਰ ਜ਼ਿਆਦਾ ਪੜ੍ਹਨ ਦੀ, ਸੋ ਮੈਂ ਕਾਲਜ ਟਾਈਮ ਯੂਥ ਫੈਸਟੀਵਲਸ ਦੇ ਵਿੱਚ ਡਿਬੇਟ, ਡੈਕਲਾਮੇਸ਼ਨ, ਮੈਂ ਜਿਹੜੀ ਐਕਸਟੈਂਪੋਰ ਸਪੀਚ ਹੁੰਦੀ ਹੈ ਉਸੇ ਵੇਲੇ ਮੌਕੇ ਤੇ ਟੌਪਿਕ ਲੈ ਕੇ ਕਰਨਾ, ਮੈਂ ਉਹਦੇ ਵਿੱਚ ਨੈਸ਼ਨਲ ਲੈਵਲ ਤੇ ਵਿਨਰ ਹਾਂ ਜੀ, ਜਨਰਲ ਯੂਥ ਫੈਸਟੀਵਲਸ ਜਿਹੜੇ ਹੁੰਦੇ ਆ। ਔਰ ਡਿਬੇਟ, ਡੈਕਲਾਮੇਸ਼ਨ, ਪੋਇਟਰੀ, ਮਿਊਜ਼ਿਕ, ਹਰ ਕੰਪੀਟੀਸ਼ਨ 'ਚ ਮੈਂ ਜਾਂਦਾ ਸੀ। ਉਹਦੀ ਤਿਆਰੀ ਕਰਨ ਲਈ ਮੈਨੂੰ ਲੋੜ ਪੈਂਦੀ ਸੀ ਤਾਂ ਨਾਲ ਦੇ ਜਿਹੜੇ ਸਟੂਡੈਂਟ ਸੀਗੇ ਉਹ ਕਾਫੀ ਹੈਲਪ ਕਰਦੇ ਸੀ ਉਸ ਫੀਲਡ ਵਿੱਚ। ਔਰ ਮੈਂ ਇਹਦੇ ਨਾਲ ਨਾਲ ਸਪੈਸ਼ਲ ਸਪੋਰਟਸ ਦੇ ਵਿੱਚ ਮੈਂ ਐਥਲੈਟਿਕਸ ਦੇ ਵਿੱਚ ਪਾਰਟਿਸਿਪੇਟ ਕੀਤਾ ਨੈਸ਼ਨਲ ਲੈਵਲ ਤੱਕ। ਕ੍ਰਿਕਟ ਮੇਰੀ ਨੈਸ਼ਨਲ ਲੈਵਲ ਤੱਕ ਹੈਗੀ ਹੈ, ਇੰਡੀਆ ਟੀਮ ਮੇਰੀ ਸਿਲੈਕਸ਼ਨ ਹੋਈ ਸੀ ਜਦੋਂ ਮੈਂ ਕ੍ਰਿਕਟ ਛੱਡੀ। ਚੈਸ ਮੈਂ ਖੇਡਿਆ। ਕੋਈ ਐਸਾ ਮੈਨੂੰ ਲੱਗਦਾ ਕਿ ਫੀਲਡ ਨਹੀਂ ਹੈ ਜਿਹੜਾ ਆਪਾਂ ਨਹੀਂ ਕਰ ਸਕਦੇ। ਈਵਨ ਮੈਂ, ਚਲੋ ਇੱਕ ਕਈ ਲੋਕ ਨਹੀਂ ਜਾਣਦੇ ਹੁੰਦੇ, ਤਾਸ਼ ਜਿਹੜੀ ਹੁੰਦੀ ਹੈ, ਤਾਸ਼ ਦੇ ਉੱਤੇ ਵੀ ਉਸ ਬ੍ਰੇਲ ਲਿਪੀ ਦੇ ਵਿੱਚ ਲਿਖ ਕੇ ਤਾਂ ਉਹ ਵੀ ਖੇਡੀ ਜਾ ਸਕਦੀ। ਮਤਲਬ ਕੋਈ ਐਸੀ ਚੀਜ਼ ਨਹੀਂ, ਕੋਈ ਐਸਾ ਫੀਲਡ ਨਹੀਂ ਹੈਗਾ ਅੱਜ ਦੀ ਡੇਟ। ਹੁਣ ਤਾਂ ਚਲੋ ਬਹੁਤ ਆਸਾਨ ਹੋ ਗਿਆ, ਬਟ ਉਦੋਂ ਵੀ ਕੋਈ ਐਸੀ ਚੀਜ਼ ਨਹੀਂ ਸੀ ਜਿਹੜੀ ਮੈਂ ਛੱਡੀ ਹੋਵੇ ਔਰ ਮੈਨੂੰ ਮੁਸ਼ਕਿਲ ਨਹੀਂ ਆਈ। ਸਾਥ ਲਗਭਗ ਹਰ ਜਗ੍ਹਾ, ਚਾਹੇ ਕਾਲਜ ਹੈ, ਚਾਹੇ ਸਕੂਲ ਹੈ, ਚਾਹੇ ਯੂਨੀਵਰਸਿਟੀ ਹੈ, ਪੇਰੈਂਟਸ ਵੱਲੋਂ ਵੀ ਮਿਲਿਆ ਔਰ ਸਾਥੀ ਜਿਹੜੇ ਮੇਰੇ ਸਟੂਡੈਂਟ ਰਹੇ ਉਸ ਵੇਲੇ, ਜਿਹੜੇ ਕਿ ਅੱਜ ਵੀ ਉਹਨਾਂ ਚੋਂ ਕਈ ਮੇਰੇ ਨਾਲ ਮੇਰੇ ਇਨ ਟੱਚ ਹੈਗੇ ਆ, ਅੱਜ ਵੀ ਅਸੀਂ ਇਕੱਠੇ ਹੁੰਨੇ ਆ ਕਈ ਵਾਰ। ਸੋ ਸਾਰਿਆਂ ਦੀ ਸਪੋਰਟ ਦੇ ਨਾਲ ਮੇਰੀ ਜਿਹੜੀ ਐਜੂਕੇਸ਼ਨ ਹੈ ਉਹ ਬਹੁਤ ਮੈਨੂੰ ਲੱਗਦਾ ਕਿ ਈਜ਼ੀਲੀ ਹੋ ਗਈ। ਪੇਰੈਂਟਸ ਨੇ ਵੀ ਚਲੋ ਸਪੋਰਟ ਕੀਤਾ ਔਰ ਮੈਂ ਲਗਭਗ ਜਦੋਂ ਬੀਐਡ ਕੀਤੀ ਜਾਂ ਪੋਸਟ ਗ੍ਰੈਜੂਏਸ਼ਨ ਕੀਤੀ, ਉਦੋਂ ਤੋਂ ਮੈਂ ਫਿਰ ਇਕੱਲੇ ਹੀ ਆਣਾ ਜਾਣਾ ਵੀ ਸ਼ੁਰੂ ਕਰ ਲਿਆ। ਸੋ ਇਹ ਕੰਮ ਜਿਹੜਾ ਹੈਗਾ ਇਸ ਤਰ੍ਹਾਂ ਸਾਰਿਆਂ ਦੀ ਸਪੋਰਟ ਦੇ ਨਾਲ ਵਧੀਆ ਹੋ ਗਿਆ।
ਸਰ, ਤੁਸੀਂ ਅੱਜ ਇਸ ਮੁਕਾਮ ਤੱਕ ਪਹੁੰਚੇ ਆ, ਇਸ ਮੁਕਾਮ ਤੱਕ ਪਹੁੰਚਣ ਵਿੱਚ ਤੁਹਾਨੂੰ ਕੋਈ ਔਕੜਾਂ?
ਔਕੜ ਜੇ ਮੈਂ ਕਹਾਂ ਤਾਂ ਮਤਲਬ ਜਸਟ ਇਹ ਹੋਇਆ ਕਿ ਕਦੀ ਕਦੀ ਜਿੰਨੇ ਤੁਹਾਨੂੰ ਸੁਸਾਇਟੀ ਦੇ ਵਿੱਚ ਲੋਕ ਜਦੋਂ ਮਿਲਦੇ ਆ, ਉਹ ਬਹੁਤ ਸਾਰੇ ਲੋਕ ਇਹੋ ਜਿਹੇ ਮਿਲਦੇ ਆ ਜਿਹੜੇ ਤੁਹਾਡਾ ਸਾਥ ਦਿੰਦੇ ਆ। ਬਹੁਤ ਸਾਰੇ ਲੋਕ ਕਈ ਵਾਰੀ ਇੱਦਾਂ ਦੇ ਵੀ ਮਿਲਦੇ ਆ ਜਿਹੜੇ ਤੁਹਾਨੂੰ ਕੋਸ਼ਿਸ਼ ਕਰਦੇ ਆ ਕਿ ਨਹੀਂ ਵੀ ਤੁਸੀਂ ਕਿੱਦਾਂ ਅੱਗੇ ਵੱਧ ਰਹੇ ਹੋ ਜਾਂ ਕੀ ਹੋ ਰਿਹਾ, ਉਹ ਥੋੜ੍ਹਾ ਪਿੱਛੇ ਕਰਨ ਦੀ, ਜਾਂ ਉਹ ਇਹ ਸੋਚਦੇ ਵੀ ਇਹ ਬੰਦਾ ਇਸ ਪ੍ਰੋਬਲਮ ਦੇ ਕਰਕੇ ਵੀ ਇੰਨਾ ਜ਼ਿਆਦਾ ਕਿੱਦਾਂ ਹੋ ਰਿਹਾ। ਬਟ ਮੇਰੀ ਖੁਸ਼ਕਿਸਮਤੀ ਰਹੀ ਕਿ ਮੈਨੂੰ ਉਹ ਲੋਕ ਜ਼ਿਆਦਾ ਮਿਲੇ ਜਿਨ੍ਹਾਂ ਨੇ ਮੈਨੂੰ ਪੁਸ਼ ਅਪ ਕੀਤਾ ਔਰ ਜਿਨ੍ਹਾਂ ਨੇ ਸਪੋਰਟ ਕੀਤੀ ਕਿ ਕੁਛ ਬਣਨਾ ਹੈ, ਕੁਛ ਕਰਨਾ ਹੈ। ਸੋ ਉਹਨਾਂ ਦੀ ਸਪੋਰਟ ਸਦਕਾ ਔਰ ਪੇਰੈਂਟਸ ਦੀ ਮਿਹਨਤ ਸਦਕਾ ਜਿਹੜਾ ਹੈਗਾ ਔਕੜਾਂ ਆਈਆਂ। ਇਹ ਨਹੀਂ ਕਈ ਵਾਰੀ ਆਉਣਾ ਜਾਣਾ ਹੁੰਦਾ ਸੀਗਾ, ਕਈ ਵਾਰੀ ਮਤਲਬ ਕਿਸ ਤਰ੍ਹਾਂ ਉਹ ਹਰ ਇੱਕ ਚੀਜ਼ ਮੈਨੇਜ ਕਰਨੀ ਔਰ ਨੋਟਸ ਕਿਸੇ ਨੂੰ ਕਹਿਣਾ ਕਿ ਮੈਨੂੰ ਰਿਕਾਰਡਿੰਗ ਕਰਕੇ ਦੇ ਦਿਓ। ਬਟ ਇਹ ਹੈਗਾ ਕਿ ਮੈਂ ਕਹਿੰਦਾ ਸੀ ਤੇ ਮੈਨੂੰ ਮਿਲ ਜਾਂਦਾ ਸੀ ਲਗਭਗ, ਉਹ ਉਹ ਚੀਜ਼ ਹੁੰਦੀ ਰਹੀ।
ਸਰ, ਬਿਨਾਂ ਅੱਖਾਂ ਤੋਂ ਮਤਲਬ ਕੰਮ ਕਰਨਾ ਬੜਾ ਦੂਰ ਦੀ ਇਹ ਗੱਲ ਆ। ਤੁਸੀਂ ਇੰਨੇ ਟੀਚਰ ਹੋ, ਕਿੱਦਾਂ ਹੈਂਡਲ ਕਰਦੇ, ਇੰਨੇ ਬੱਚੇ ਕਿੱਦਾਂ ਹੈਂਡਲ ਕਰਦੇ?
ਦੇਖੋ ਜੀ, ਜਦੋਂ ਮੇਰੀ ਸਟੱਡੀ ਪੂਰੀ ਹੋਈ, ਸਭ ਤੋਂ ਪਹਿਲਾਂ ਮੈਂ ਬੈਂਕ ਦਾ ਜਿਹੜਾ ਟੈਸਟ ਸੀਗਾ ਉਹ ਕਲੀਅਰ ਕੀਤਾ ਕਲੈਰੀਕਲ ਜੋਬ ਦੇ ਲਈ। ਬੇਸ਼ੱਕ ਮੈਂ ਬੈਂਕ ਦੇ ਵਿੱਚ ਉਦੋਂ ਜੋਬ ਨਹੀਂ ਲਈ ਕਿਉਂਕਿ ਮੇਰੀ ਇੱਛਾ ਸੀਗੀ, ਮੈਂ ਜਦੋਂ ਤੋਂ ਪੜ੍ਹਦਾ ਸੀ ਮੇਰੀ ਇੱਛਾ ਇਹ ਸੀ ਕਿ ਮੈਂ ਕਾਲਜ ਲਾਈਨ ਜਾਣਾ, ਮੈਂ ਪ੍ਰੋਫੈਸਰ ਬਣਨਾ। ਮੈਂ ਉਹਦੇ ਲਈ ਸਾਰੇ ਟੈਸਟ ਵੀ ਕਲੀਅਰ ਕੀਤੇ, ਸਭ ਕੁਝ ਕੀਤਾ, ਬਟ ਉਦੋਂ ਉਹ ਪੋਸਟ ਨਹੀਂ ਨਿਕਲੀਆਂ ਕਾਫੀ ਦੇਰ ਤੱਕ। ਸੋ ਇਸ ਕਰਕੇ ਪਹਿਲੇ ਮੈਂ ਕਲੈਰੀਕਲ ਜੋਬ ਕੀਤੀ, ਉਹਦੇ ਲਈ ਮੈਂ ਈਵਨ ਟਾਈਪਿੰਗ ਵੀ ਸਿੱਖੀ ਜੀ, ਇੰਗਲਿਸ਼ ਔਰ ਪੰਜਾਬੀ ਦੋਨਾਂ ਦੀ ਟਾਈਪਿੰਗ ਮੈਂ ਉਦੋਂ ਜਦੋਂ ਆਫਿਸ ਮਿਊਨਿਸਪਲ ਕਮੇਟੀ Hoshiarpur 'ਚ ਮੈਂ ਜੋਬ ਕੀਤੀ ਹੈ, ਉੱਥੇ ਮੈਂ ਕਰਦਾ ਰਿਹਾ। ਔਰ ਉਸ ਤੋਂ ਬਾਅਦ ਉੱਥੇ ਵੀ ਹੌਲੀ ਹੌਲੀ, ਪਹਿਲੇ ਉਹਨਾਂ ਨੂੰ ਲੱਗਦਾ ਸੀ ਵੀ ਇਹ ਕੀ ਕੰਮ ਕਰ ਸਕਦਾ, ਬਟ ਹੌਲੀ ਹੌਲੀ ਜਦੋਂ ਉਹਨਾਂ ਨੇ ਦੇਖਿਆ, ਮੈਂ ਲਗਭਗ ਪੰਜ ਛੇ ਸਾਲ ਉੱਥੇ ਜੋਬ ਕੀਤੀ ਹੈ, ਤਾਂ ਲਗਭਗ ਆਫਿਸ ਵਰਕ ਜਿੰਨਾ ਕੁ ਹੁੰਦਾ ਹੈ ਮੈਂ ਲਗਭਗ ਕਰ ਲੈਂਦਾ ਸੀ। ਉਸ ਤੋਂ ਬਾਅਦ ਐਜ਼ ਲੈਕਚਰਰ ਮੈਂ ਜੱਲੋਵਾਲ ਖਨੂਰ ਪਹਿਲੇ ਜੁਆਇਨ ਕੀਤਾ। ਉੱਥੇ ਜਦੋਂ ਜੁਆਇਨ ਕੀਤਾ ਤਾਂ ਠੀਕ ਹੈ, ਜਿੱਦਾਂ ਤੁਸੀਂ ਕਿਹਾ ਵੀ ਮੁਸ਼ਕਲ ਆਉਂਦੀ ਹੈ, ਤਾਂ ਆਲੇ ਦੁਆਲੇ ਜਿਹੜੇ ਟੀਚਰ ਸੀਗੇ ਉਹਨਾਂ ਨੂੰ ਲੱਗਾ ਵੀ ਇਹਨੇ ਕਿੱਦਾਂ ਬੱਚਿਆਂ ਨੂੰ ਹੈਂਡਲ ਕਰਨਾ ਜਾਂ ਕਿੱਦਾਂ ਪੜ੍ਹਾਊਗਾ ਜਾਂ ਕੀ ਕਰਨਾ। ਬਟ ਜਦੋਂ ਦੋ ਚਾਰ ਮਹੀਨੇ ਮੈਂ ਪੜ੍ਹਾ ਲਿਆ, ਉਸ ਤੋਂ ਬਾਅਦ ਫਿਰ ਇਹ ਹੋਇਆ ਕਿ ਵਧੀਆ ਹੈ, ਕਲਾਸ ਕੰਟਰੋਲ ਵੀ ਵਧੀਆ ਹੋ ਜਾਂਦੀ ਹੈ। ਉਸ ਤੋਂ ਬਾਅਦ ਮੈਂ ਰੇਲਵੇ ਮੰਡੀ ਸਕੂਲ, ਜਿਹੜਾ ਗਵਰਨਮੈਂਟ ਸਕੂਲ ਰੇਲਵੇ ਮੰਡੀ Hoshiarpur ਹੈਗਾ, ਗਰਲਸ ਸਕੂਲ, ਉੱਥੇ ਲਗਭਗ ਛੇ ਸਾਲ ਉੱਥੇ ਪੜ੍ਹਾਇਆ। ਔਰ ਉੱਥੇ ਹਰ ਸੈਕਸ਼ਨ ਜਿਹੜਾ ਹੈ ਇਲੈਵਨਥ ਟਵੈਲਥ ਦਾ, ਉਹ ਸੌ ਤੋਂ ਉੱਪਰ ਬੱਚੇ ਹੁੰਦੇ। ਜਦੋਂ ਮੈਂ ਉੱਥੇ ਜੁਆਇਨ ਕਰਨਾ ਸੀ, ਉੱਥੇ ਵੀ ਪ੍ਰਿੰਸੀਪਲ ਮੈਡਮ ਨੂੰ ਲੱਗਾ ਵੀ ਇੰਨੇ ਬੱਚੇ ਤਾਂ ਜਿਹੜੇ ਸਾਡੇ ਨਾਰਮਲ ਟੀਚਰ ਹੈ ਉਹ ਵੀ ਔਖੇ ਹੁੰਦੇ, ਵੀ ਇੰਨੇ ਕੰਟਰੋਲ ਕਰਨਾ ਬੜੀ ਦਿੱਕਤ ਆਉਂਦੀ ਹੈ। ਬਟ ਮੈਂ ਇਹ ਸੋਚਦਾ ਵੀ ਜਦੋਂ ਤੁਹਾਡੇ ਕੋਲ ਨੌਲੇਜ ਹੈਗੀ ਹੈ, ਜਦੋਂ ਤੁਸੀਂ ਕੁਝ ਸਿੱਖਣਾ ਚਾਹੁੰਦੇ ਹੋ ਔਰ ਸਿਖਾਉਣ ਦੀ ਇੱਛਾ ਹੈਗੀ ਹੈ, ਜਦੋਂ ਤੁਹਾਨੂੰ ਪਤਾ ਕਿ ਤੁਹਾਡਾ ਸਬਜੈਕਟ ਕੀ ਹੈ ਔਰ ਤੁਹਾਡੇ ਕੋਲ ਮੈਟਰ ਹੈਗਾ, ਤੁਸੀਂ ਬੋਲਣਾ ਜਾਣਦੇ ਹੋ, ਤੇ ਫਿਰ ਤੁਸੀਂ ਵਿਦਿਆਰਥੀਆਂ ਨੂੰ ਸੁਣਨ ਪਾਸੇ ਲਾ ਸਕਦੇ ਹੋ। ਸੋ ਬੜਾ ਵਧੀਆ ਉਹ ਵੀ ਰਿਹਾ। ਔਰ ਮੇਰੇ ਬਹੁਤ ਸਾਰੇ ਸਟੂਡੈਂਟ ਜਿਹੜੇ ਹੈਗੇ ਆ, ਉਹਨਾਂ ਨੇ ਪਲੇ ਦੇ ਵਿੱਚ, ਪੋਇਟਰੀ ਦੇ ਵਿੱਚ, ਆਪਣੀ ਸਪੀਚ ਦੇ ਵਿੱਚ ਸਟੇਟ ਲੈਵਲ ਤੇ ਨੈਸ਼ਨਲ ਲੈਵਲ ਤੱਕ ਬਹੁਤ ਸਾਰੇ ਇਨਾਮ ਜਿਹੜੇ ਉਹ ਹਾਸਲ ਕੀਤੇ। ਉਸ ਤੋਂ ਬਾਅਦ ਦੋ ਹਜ਼ਾਰ ਸਤਾਰਾਂ ਦੇ ਵਿੱਚ ਮੇਰੀ ਪ੍ਰਮੋਸ਼ਨ ਹੋਈ ਐਜ਼ ਪ੍ਰਿੰਸੀਪਲ।
ਜਦੋਂ ਮੈਂ ਇੱਥੇ ਭੁੰਗਰਨੀ ਆ ਕੇ ਜੁਆਇਨ ਕੀਤਾ, ਉਦੋਂ ਮੈਨੂੰ ਨਹੀਂ ਪਤਾ ਇਸ ਸਕੂਲ ਦੇ ਜਿਹੜੇ ਸਟਾਫ ਸੀ ਉਹ ਮੇਰੇ ਨਾਲ ਜਦੋਂ ਉਹਨਾਂ ਨੂੰ ਪਤਾ ਲੱਗਾ ਹੋਊਗਾ ਕਿ ਸਰ ਇੱਦਾਂ ਬਲਾਈਂਡ ਹੈ ਔਰ ਉਹ ਐਜ਼ ਪ੍ਰਿੰਸੀਪਲ ਆ ਰਹੇ ਆ, ਤਾਂ ਉਹਨਾਂ ਦੇ ਮਾਈਂਡ ਦੇ ਵਿੱਚ ਕੀ ਹੋਊਗਾ ਜਾਂ ਕਿੱਦਾਂ ਹੋਊਗਾ। ਹੋ ਸਕਦਾ ਥੋੜ੍ਹੀ ਸੋਚ ਹੋਵੇ ਵੀ ਕਿੱਦਾਂ ਕਿੱਦਾਂ ਹੋਊਗਾ ਜਾਂ ਕਿੱਦਾਂ ਚਲਾਓਗੇ, ਬਟ ਇਹ ਹੈਗਾ ਕਿ ਸਾਰਿਆਂ ਦੀ ਜੋ ਮੈਨੂੰ ਸਪੋਰਟ ਰਹੀ ਇੱਥੇ ਆਉਣ ਤੋਂ ਬਾਅਦ, ਸਾਰੇ ਸਟਾਫ ਦੀ, ਉਹਦੇ ਨਾਲ ਜਿਹੜਾ ਸਕੂਲ ਹੈ ਉਹ ਵਧੀਆ ਮੈਨੇਜ ਹੋ ਗਿਆ। ਇੱਕ ਇਹ ਹੈ ਕਿ ਕੰਮ ਸਿੱਖਣ ਦੀ ਔਰ ਕਰਨ ਦੀ ਮੇਰੇ 'ਚ ਸ਼ੁਰੂ ਤੋਂ ਹੀ, ਕਿਉਂਕਿ ਸਟੱਡੀ ਦੇ ਵਿੱਚ ਹਾਰਡ ਵਰਕ ਕੀਤਾ ਸੀਗਾ, ਦਿਨ ਰਾਤ ਕਦੀ ਨਹੀਂ ਦੇਖਿਆ ਕਿ ਜੇ ਮੈਂ ਡੇਲੀ ਅਪ ਡਾਊਨ ਵੀ ਕੀਤਾ ਐਮ ਏ ਟਾਈਮ ਲੁਧਿਆਣੇ, ਤਾਂ ਮੈਂ ਲਗਭਗ ਸਵੇਰੇ ਛੇ ਵਜੇ ਬੱਸ ਲੈਂਦਾ ਸੀ ਜੀ ਇਕੱਲਾ ਹੀ, ਔਰ ਸ਼ਾਮ ਨੂੰ ਛੇ ਵਜੇ ਕਲਾਸ ਲਾ ਕੇ ਆਪਣੀ ਲੁਧਿਆਣੇ ਕਾਲਜ ਅਟੈਂਡ ਕਰਕੇ ਮੈਂ ਸ਼ਾਮ ਨੂੰ ਲਗਭਗ ਪੰਜ ਤੋਂ ਛੇ ਵਜੇ ਘਰ ਇਕੱਲਾ ਹੀ ਪਹੁੰਚਦਾ ਸੀ। ਤੋ ਉਹ ਹਾਰਡ ਵਰਕ ਜਿਹੜਾ ਸੀਗਾ ਜਦੋਂ ਕੀਤਾ ਹੋਇਆ, ਉਹ ਇੱਥੇ ਵੀ ਕੰਮ ਆਇਆ, ਪਰ ਕੰਮ ਸਿੱਖਿਆ ਵੀ ਫਿਰ ਕੰਮ ਉਸ ਹਿਸਾਬ ਨਾਲ ਜਿਹੜਾ ਹੈਗਾ ਹਰ ਇੱਕ ਕੰਮ, ਚਾਹੇ ਉਹ ਕੋਈ ਆਪਣੀਆਂ ਗ੍ਰਾਂਟਸ ਖਰਚਣ ਦਾ ਹੋਵੇ ਔਰ ਟੀਚਰਸ ਤੋਂ ਕਿਸ ਕਿਸ ਤਰੀਕੇ ਨਾਲ ਕਲਾਸਿਸ ਦੇ ਵਿੱਚ ਆਪਾਂ ਕੰਮ ਲੈਣਾ ਹੈ ਉਹ ਹੋਵੇ। ਔਰ ਹੁਣ ਦੀ ਡੇਟ ਦੇ ਵਿੱਚ ਜੇ ਆਪਾਂ ਦੋ ਸੀਨੀਅਰ ਸੈਕੰਡਰੀ ਸਕੂਲ ਹੈ ਮੇਰੇ ਕੋਲ, ਤਿੰਨ ਮਿਡਲ ਸਕੂਲ ਹੈ, ਅੱਜ ਪੰਜ ਸਕੂਲ ਜਿਹੜੇ ਹੈਗੇ ਆ ਉਹ ਮੇਰੇ ਕੋਲ ਡੀਡੀ ਪਾਵਰਾਂ ਹੈਗੀਆਂ ਉਹਨਾਂ ਦੀਆਂ, ਔਰ ਉਹ ਪੰਜ ਸਕੂਲ ਜਿਹੜੇ ਹੈਗੇ ਆ ਉਹ ਵਧੀਆ ਤਰੀਕੇ ਦੇ ਨਾਲ ਪਰਮਾਤਮਾ ਦੀ ਕਿਰਪਾ ਹੈ ਔਰ ਸਟਾਫ ਦਾ ਸਹਿਯੋਗ ਹੈ, ਔਰ ਉਹਦੇ ਨਾਲ ਨਾਲ ਜਿਹੜੇ ਇੱਥੋਂ ਦੇ ਜਿੱਦਾਂ ਪਿੰਡ ਦੇ ਵਸਨੀਕ ਹੈਗੇ ਆ, ਪਿੰਡ ਦੀਆਂ ਜਥੇਬੰਦੀਆਂ ਹੈਗੀਆਂ, ਐਨ ਆਰ ਆਈਜ਼ ਹੈਗੇ ਆ, ਜਿੱਦਾਂ ਜਿੱਦਾਂ ਮੈਨੂੰ ਇਹ ਲੱਗਦਾ ਕਿ ਮੈਂ ਪੋਜ਼ੀਟਿਵ ਸੋਚ ਕੇ ਚੱਲਦਾ, ਇਸ ਕਰਕੇ ਜਿੱਦਾਂ ਜਿੱਦਾਂ ਮੈਂ ਸੋਚ ਕੇ ਚੱਲਦਾ ਮੈਨੂੰ ਉੱਦਾਂ ਦੇ ਲੋਕ ਜਿਹੜੇ ਹੈਗੇ ਆ ਉਹ ਨਾਲ ਜੁੜਦੇ ਜਾਂਦੇ ਆ ਤੇ ਕੰਮ ਜਿਹੜੇ ਆ ਉਹ ਬਹੁਤ ਵਧੀਆ ਤਰੀਕੇ ਨਾਲ ਹੁੰਦੇ।
ਸਰ, ਜਿੱਦਾਂ ਤੁਸੀਂ ਅਸੀਂ ਤਾਂ ਬਹੁਤ ਟੀਚਰ ਦੇਖਦੇ ਆ ਵੀ ਡਿਊਟੀ ਕੀਤੀ ਤੇ ਘਰ ਨੂੰ ਚਲੇ ਗਏ, ਪਰ ਤੁਸੀਂ ਇੱਥੇ ਆ ਕੇ ਸਕੂਲ ਦੀ ਤਰੱਕੀ ਜਿਹੜੀ ਕੀਤੀ ਆ ਉਹ ਇਲਾਕਾ ਜਾਣਦਾ ਆ, ਤੇ ਇਹਦੇ ਵਿੱਚ ਤੁਹਾਨੂੰ ਕੁਝ ਔਕੜਾਂ ਪਰੇਸ਼ਾਨੀਆਂ?
ਮੈਂ ਜਦੋਂ ਇੱਥੇ ਆਇਆ ਸੀ ਤਾਂ ਮਤਲਬ ਇਹ ਹੈ ਕਿ ਜਦੋਂ ਵੀ ਤੁਸੀਂ ਕਿਸੇ ਨਵਾਂ ਨਵੀਂ ਜਗ੍ਹਾ ਤੇ ਜਾਂਦੇ ਹੋ ਉਦੋਂ ਇੱਕ ਮਹਿਸੂਸ ਹੁੰਦਾ ਵੀ ਕਿਸ ਤਰ੍ਹਾਂ ਚਲੋ ਆਪਾਂ ਕੰਮ ਕਰਨਾ, ਕੀ ਹੋਣਾ। ਸੋ ਜਿੱਥੇ ਇੱਕ ਪਾਸੇ ਸਕੂਲ ਦੇ ਸਟਾਫ ਦਾ ਸਹਿਯੋਗ ਰਿਹਾ, ਮੈਨੂੰ ਲੱਗਾ ਕਿ ਸਕੂਲ ਦੇ ਵਿੱਚ ਬਹੁਤ ਸਾਰੇ ਕੰਮ ਜਿਹੜੇ ਆ ਉਹ ਹੋਣ ਵਾਲੇ। ਪਹਿਲੀ ਮੁਲਾਕਾਤ ਜਿਹੜੀ ਮੇਰੀ ਹੈ ਉਹ ਮਾਤਾ ਅਮਰ ਕੌਰ ਚਰਨ ਕੌਰ ਵੈਲਫੇਅਰ ਸੁਸਾਇਟੀ ਇਹਨਾਂ ਦੇ ਜਗਤਾਰ ਸਿੰਘ ਜੀ ਨਾਲ ਹੋਈ। ਪਹਿਲੀ ਵਾਰੀ ਮੈਨੂੰ ਦੱਸਿਆ ਵੀ ਉਹ ਸੁਸਾਇਟੀ ਵਾਲੇ ਕੰਮ ਕਰਦੇ ਆ ਤੇ ਟੀਚਰਸ ਨੇ ਇਹਨਾਂ ਦਾ ਨੰਬਰ ਦਿੱਤਾ, ਮੈਂ ਗੱਲ ਕੀਤੀ ਤਾਂ ਇਹ ਸਕੂਲ ਆਏ ਪਹਿਲੀ ਵਾਰੀ। ਸੋ ਇਹ ਵੀ ਸਰ ਦੱਸਦੇ ਪਹਿਲੀ ਵਾਰੀ ਮੈਂ ਵੀ ਸੋਚਿਆ ਸੀ ਵੀ ਇੱਕ ਬਲਾਈਂਡ ਬੰਦਾ ਜਿੱਦਾਂ ਆਇਆ ਤਾਂ ਇਹਨਾਂ ਨੇ ਕਿੱਦਾਂ ਕੰਮ ਕਰਨਾ, ਕੀ ਕਰਨਾ, ਬਟ ਜਦੋਂ ਇਹਨਾਂ ਨਾਲ ਮੁਲਾਕਾਤ ਹੋਈ, ਗੱਲਬਾਤ ਹੋਈ, ਮੈਂ ਇਹਨਾਂ ਨੂੰ ਦੱਸਿਆ ਵੀ ਸਕੂਲ ਦੇ ਵਿੱਚ ਮੇਰੀ ਇੱਛਾ ਹੈ ਕਿ ਸਕੂਲ ਦੇ ਵਿੱਚ ਵਧੀਆ ਪੇਂਟ ਹੋਵੇ ਔਰ ਬੱਚੇ ਜਿੱਥੇ ਅਸੈਂਬਲੀ ਕਰਦੇ ਆ ਉੱਥੋਂ ਬਲੋਕ ਲੱਗਣ। ਉੱਥੋਂ ਸਾਡੀ ਗੱਲਬਾਤ ਸ਼ੁਰੂ ਹੋਈ ਸੀ।
ਔਰ ਇਹਨਾਂ ਨੇ ਆਪਣੇ ਸੁਸਾਇਟੀ 'ਚ ਗੱਲ ਕਰਕੇ, ਜਿਹੜੇ ਆਪਣੇ ਯੂ ਐਸ ਡਾਕਟਰ ਸਾਹਿਬ ਹੈਗੇ ਆ ਡਾਕਟਰ ਪਰਿਹਾਰ, ਉਹਨਾਂ ਨਾਲ ਗੱਲ ਕਰਕੇ ਉਹ ਸੁਸਾਇਟੀ ਉਦੋਂ ਤੋਂ ਹੀ ਇਹ ਮੇਰੇ ਨਾਲ ਜੁੜ ਗਏ ਜੀ। ਫਿਰ ਮੇਰੇ ਸਕੂਲ ਦਾ ਕੋਈ ਕੰਮ ਹੁੰਦਾ ਸੀ ਤੇ ਮੈਂ ਬੇਝਿਜਕ ਇਹਨਾਂ ਨੂੰ ਕਹਿ ਦਿੱਤਾ ਜੀ ਕਿ ਮੈਨੂੰ ਆਹ ਚੀਜ਼ ਦੀ ਲੋੜ ਹੈ। ਜਿੱਦਾਂ ਵਾਸ਼ਰੂਮ ਸੀਗੇ ਲੜਕੀਆਂ ਲੜਕੇ, ਕਿਉਂਕਿ ਪਹਿਲੇ ਇਹ ਸਕੂਲ ਹਾਈ ਸਕੂਲ ਹੁੰਦਾ ਸੀ। ਮੈਂ ਇਸ ਸਕੂਲ 'ਚ ਪਹਿਲਾ ਪ੍ਰਿੰਸੀਪਲ ਆ ਜੀ। ਪਹਿਲੇ ਮੇਰੇ ਤੋਂ ਪਹਿਲਾਂ ਸਿਰਫ ਹੈੱਡ ਦੀ ਪੋਸਟ ਹੁੰਦੀ ਸੀ ਕਿਉਂਕਿ ਹਾਈ ਸਕੂਲ ਹੁੰਦਾ ਸੀ। ਸੀਨੀਅਰ ਸੈਕੰਡਰੀ ਆ ਕੇ ਕਲਾਸਿਸ ਮੈਂ ਹੀ ਇੱਥੇ ਸ਼ੁਰੂ ਕੀਤੀਆਂ। ਤੋ ਉਹਦੇ ਲਈ ਥੋੜ੍ਹੀਆਂ ਮੁਸ਼ਕਿਲਾਂ ਆਈਆਂ ਕਿਉਂਕਿ ਜਿੱਦਾਂ ਵਾਸ਼ਰੂਮ ਇਕੱਠੇ ਹੁੰਦੇ ਸੀ, ਕਿਉਂਕਿ ਛੋਟੇ ਬੱਚੇ ਹੁੰਦੇ ਸੀਗੇ, ਨੇੜੇ ਨੇੜੇ ਹੁੰਦੇ ਸੀ, ਤਾਂ ਮੈਨੂੰ ਇਹ ਸੀ ਕਿ ਗਰਲਸ ਦਾ ਵਾਸ਼ਰੂਮ ਅਲੱਗ ਹੋਣਾ ਚਾਹੀਦਾ, ਇੱਕ ਪ੍ਰਿੰਸੀਪਲ ਆਫਿਸ ਹੋਣਾ ਚਾਹੀਦਾ, ਫਿਰ ਬੱਚਿਆਂ ਨੂੰ ਜੋ ਫੈਸਿਲਿਟੀਜ਼ ਹੈਗੀਆਂ ਉਹ ਵਧੀਆ ਮਿਲਣੀਆਂ ਚਾਹੀਦੀਆਂ। ਤੋ ਇਹਨਾਂ ਨੇ ਉਦੋਂ ਤੋਂ ਹੀ ਮੇਰੀ ਬਾਂਹ ਫੜੀ ਔਰ ਇਸ ਸਕੂਲ ਦੀ ਬਾਂਹ ਫੜੀ, ਔਰ ਉਦੋਂ ਤੋਂ ਹੀ ਇਹ ਸਹਿਯੋਗ ਜਿਹੜਾ ਹੈਗਾ ਇਹਨਾਂ ਨੇ ਕਰਨਾ ਸ਼ੁਰੂ ਕੀਤਾ ਔਰ ਸਟਾਫ ਨੇ ਬੜੇ ਲਗਨ ਨਾਲ ਪੜ੍ਹਾਉਣਾ ਸ਼ੁਰੂ ਕੀਤਾ। ਸੋ ਅਸੀਂ ਉਦੋਂ ਤੋਂ ਲੈ ਕੇ ਹੁਣ ਤੱਕ ਹਰ ਸਾਲ ਵਧੀਆ ਰਿਜ਼ਲਟ ਦਿੱਤੇ ਹੈ ਔਰ ਐਕਸਟਰਾ ਐਕਟੀਵਿਟੀਜ਼ ਦੇ ਵਿੱਚ, ਸਪੋਰਟਸ ਦੇ ਵਿੱਚ ਸਾਡੇ ਸਕੂਲ ਦੇ ਬੱਚੇ ਜਿਹੜੇ ਆ ਉਹ ਵਧੀਆ ਇਨਾਮ ਜਿਹੜੇ ਆ ਉਹ ਲੈ ਕੇ ਆਏ।
ਸਰ, ਤੁਸੀਂ ਇੱਦਾਂ ਦੇ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜਿਹੜੇ ਅਪੰਗ ਆ ਜਾਂ ਅਹ, ਅੰਗਹੀਨ ਆ, ਬੜੀ ਮਤਲਬ ਉਹਨਾਂ ਦਾ ਜਿਹੜਾ ਅ- ਵਿਸ਼ਵਾਸ ਅੜੀਆ ਹੋਇਆ ਹੈ?
ਦੇਖੋ ਜੀ, ਮੈਂ ਜਦ ਦਾ ਟੀਚਰ ਬਣਿਆ, ਕਿਉਂਕਿ ਮੈਨੂੰ ਸ਼ੌਂਕ ਪਹਿਲੇ ਤੋਂ ਹੀ ਸੀ ਕਿ ਮੈਂ ਪੜ੍ਹਾਉਣਾ। ਜਦੋਂ ਮੈਂ ਪੜ੍ਹਦਾ ਸੀ, ਬੇਸ਼ੱਕ ਸ਼ੌਂਕ ਮੇਰਾ ਕਾਲਜ ਦਾ ਸੀ ਜਾਂ ਯੂਨੀਵਰਸਿਟੀ ਪੜ੍ਹਾਉਣ ਦਾ ਸੀ, ਜਦੋਂ ਸਕੂਲ ਲਾਈਨ ਦੇ ਵਿੱਚ ਮੈਂ ਆ ਗਿਆ, ਸ਼ੁਰੂ ਤੋਂ ਲੈ ਕੇ ਜਿੱਥੇ ਜਿੱਥੇ ਮੈਂ ਪੜ੍ਹਾਇਆ ਹੈ, ਮੇਰਾ ਜੁੜਾਵ ਜਿਹੜਾ ਹੈ ਉਹ ਵਿਦਿਆਰਥੀਆਂ ਨਾਲ ਹਮੇਸ਼ਾ ਵੱਧ ਰਿਹਾ। ਇਸੇ ਕਰਕੇ ਅੱਜ ਵੀ ਮੇਰੇ ਨਾਲ ਉਹ ਸਟੂਡੈਂਟ ਜੁੜੇ ਹੋਏ ਆ ਜਿਨ੍ਹਾਂ ਨੂੰ ਮੈਂ ਪੰਦਰਾਂ ਵੀਹ ਸਾਲ ਪਹਿਲਾਂ ਪੜ੍ਹਾਇਆ। ਜਿੱਦਾਂ ਮੈਂ ਤੁਹਾਨੂੰ ਦੱਸਿਆ ਜੱਲੋਵਾਲ ਖਨੂਰ, ਉੱਥੋਂ ਦੇ ਬੱਚੇ ਅੱਜ ਵੀ ਮੇਰੇ ਨਾਲ ਹੈਗੇ ਆ। ਔਰ ਉਹ ਮੈਂ ਤੁਹਾਨੂੰ ਦੱਸਾਂ ਕਿ ਇੱਕ ਲੜਕੀ, ਇੱਕ ਐਗਜ਼ਾਮਪਲ ਮੈਂ, ਥੋੜਾ ਟਾਈਮ ਹੈ, ਇੱਕ ਐਗਜ਼ਾਮਪਲ ਮੈਂ ਦਿੰਦਾ ਜੀ। ਇੱਕ ਲੜਕੀ ਹੈ ਜਿਹਦੀ ਮੈਰਿਜ ਜਿਹੜੀ ਉਹ ਠੀਕ ਠਾਕ ਲੜਕੀ, ਕੋਈ ਪ੍ਰੋਬਲਮ ਨਹੀਂ ਹੈ, ਬਟ ਇਹ ਹੈ ਕਿ ਉਹ ਜਾਣਾ ਚਾਹੁੰਦੀ ਸੀ ਪੁਲਿਸ 'ਚ, ਬਟ ਘਰਦਿਆਂ ਨੇ ਚਲੋ ਗ੍ਰੈਜੂਏਸ਼ਨ ਦੇ ਦੌਰਾਨ ਉਹਦੀ ਮੈਰਿਜ ਕਰਤੀ। ਇਨ ਲਾਜ਼ ਉਹਨੂੰ ਵਧੀਆ ਮਿਲੇ। ਮੈਂ ਜਸਟ ਉਹਨੂੰ ਗਾਈਡ ਕੀਤਾ। ਅੱਜ ਕੱਲ੍ਹ ਉਹ ਪਟਿਆਲੇ ਤੋਂ ਪਰੇ ਸਮਾਣੇ ਵਾਲੀ ਉਧਰ ਸਾਈਡ ਹੈ। ਇਨ ਲਾਜ਼ ਵਧੀਆ ਮਿਲੇ, ਉਹ ਪੜ੍ਹਾਈ 'ਚੋਂ ਚਲੋ ਉਹਨਾਂ ਨੇ ਰੋਕਿਆ ਨਹੀਂ। ਉਹ ਲੜਕੀ ਨੇ ਆਫਟਰ ਮੈਰਿਜ, ਉਹਨੂੰ ਮੈਂ ਗਾਈਡ ਕਰਦਾ ਰਿਹਾ ਔਰ ਉਹਦੇ ਚਲੋ ਘਰਦਿਆਂ ਨੇ ਸਪੋਰਟ ਕੀਤੀ, ਆਫਟਰ ਮੈਰਿਜ ਐਮ ਏ ਕੀਤੀ, ਬੀਐਡ ਕੀਤੀ ਔਰ ਅੱਜ ਪੰਦਰਾਂ ਵੀਹ ਸਾਲ, ਮਤਲਬ ਲਗਭਗ ਪੰਦਰਾਂ ਸਾਲ ਹੋ ਗਏ ਹੋਣੇ ਉਹਨੂੰ ਮੇਰੇ ਕੋਲ ਪੜ੍ਹੀ ਨੂੰ। ਅੱਜ ਉਹ ਟੀਚਰ ਬਣੀ ਹੈ ਇੱਥੇ। ਅੱਜ ਉਹ ਉਹ ਆਪਣੇ ਏਰੀਆ ਦੇ ਵਿੱਚ ਉਹਨੂੰ ਜੌਬ ਮਿਲੀ ਔਰ ਉਹ ਜੌਬ ਕਰ ਰਹੀ। ਸੋ ਇੱਦਾਂ ਦੇ ਬਹੁਤ ਸਾਰੇ ਐਗਜ਼ਾਮਪਲ ਮੇਰੇ ਕੋਲ ਹੈਗੇ ਆ। ਸੋ ਮੈਂ ਜਿੱਦਾਂ ਤੁਸੀਂ ਪੁੱਛਿਆ ਕਿ ਜਿਹੜੇ ਵਿਦਿਆਰਥੀ ਨਹੀਂ ਦੇਖ ਸਕਦੇ ਜਾਂ ਜਿਨ੍ਹਾਂ ਨੂੰ ਕੋਈ ਹੋਰ ਫਿਜ਼ੀਕਲ ਪ੍ਰੋਬਲਮ ਹੈਗੀ ਹੈ, ਉਹ ਜਿਹੜੇ ਵਿਦਿਆਰਥੀ ਹੈਗੇ ਆ, ਅੱਜ ਤਾਂ ਸਾਡੇ ਟਾਈਮ ਤੇ ਫੈਸਿਲਿਟੀਜ਼ ਘੱਟ ਸੀ, ਬਹੁਤ ਘੱਟ ਸੀ, ਤਾਂ ਕਾਫੀ ਕੁਝ ਕਰਨਾ ਪੈਂਦਾ ਸੀ। ਅੱਜ ਕੱਲ੍ਹ ਹਰ ਇੱਕ ਚੀਜ਼ ਨੈਟ ਤੇ ਅਵੇਲੇਬਲ ਔਰ ਤੁਸੀਂ ਕੁਝ ਵੀ ਚੀਜ਼ ਸੁਣ ਸਕਦੇ ਹੋ, ਕੁਝ ਵੀ ਕੋਈ ਵੀ ਬੁੱਕ ਪੜ੍ਹ ਸਕਦੇ ਹੋ। ਔਰ ਈਵਨ ਮੇਰੇ ਟਾਈਮ ਤੇ ਉਦੋਂ ਸੰਘਰਸ਼ ਚੱਲ ਰਿਹਾ ਸੀਗਾ ਸਿਵਲ ਸਰਵਿਸਿਜ਼ ਲਈ। ਮੇਰੀ ਬਹੁਤ ਇੱਛਾ ਸੀਗੀ ਕਿ ਆਈਏਐਸ ਕਰਕੇ ਉੱਧਰ ਜਾਣਾ ਹੈ, ਬਟ ਉਦੋਂ ਅਲਾਓ ਨਹੀਂ ਸੀ। ਉਸ ਤੋਂ ਬਾਅਦ ਸੁਪਰੀਮ ਕੋਰਟ ਦੇ ਵਿੱਚ ਕੇਸ ਜਿੱਤਿਆ, ਤਾਂ ਅੱਜ ਪਿਛਲੇ ਲਗਭਗ ਦਸ ਪੰਦਰਾਂ ਸਾਲਾਂ ਤੋਂ ਕਈ ਐਸੇ ਬਲਾਈਂਡ ਹੈਗੇ ਜਿਹੜੇ ਸਿਵਲ ਸਰਵਿਸਿਜ਼ ਦੇ ਵਿੱਚ ਜੌਬ ਕਰ ਰਹੇ ਆ, ਵਰਕ ਕਰ ਰਹੇ ਆ। ਸੋ ਮੇਰੀ ਹੁਣ ਇੱਛਾ ਇਹ ਹੈ ਕਿ ਜੇ ਮੈਂ ਉੱਧਰ ਨਹੀਂ ਪਹੁੰਚ ਸਕਿਆ ਤਾਂ ਮੇਰੇ ਸਟੂਡੈਂਟ ਜਿਹੜੇ ਹੈਗੇ ਆ, ਮੈਂ ਕੁਛ ਇੱਕ ਸਟੂਡੈਂਟ ਜਿਹੜੇ ਆ ਜ਼ਰੂਰ ਆਈਏਐਸ ਜਾਂ ਜੁਡੀਸ਼ਰੀ ਦੇ ਵਿੱਚ ਪਹੁੰਚਾਉਣਾ ਚਾਹੁੰਦਾ। ਉਸ ਲੜੀ ਦੇ ਵਿੱਚ ਇਸ ਸਕੂਲ ਤੋਂ ਇੱਕ ਲੜਕੀ ਹੈ ਜਿਹੜੀ ਪੰਜਾਬ ਯੂਨੀਵਰਸਿਟੀ ਦੇ ਵਿੱਚ ਲਾਅ ਕਰ ਰਹੀ ਹੈ ਸੁਸਾਇਟੀ ਦੀ ਹੈਲਪ ਦੇ ਨਾਲ। ਤੋ ਮੇਰੀ ਇੱਛਾ ਹੈ ਕਿ ਉਹ ਜਾਂ ਜੁਡੀਸ਼ਰੀ ਵਿੱਚ ਜਾਵੇ ਜਾਂ ਸਿਵਲ ਸਰਵਿਸਿਜ਼ ਦੇ ਵਿੱਚ ਜਾਵੇ। ਇਦਾਂ ਹੀ ਹੋਰ ਦੋ ਤਿੰਨ ਲੜਕੀਆਂ ਹੈਗੀਆਂ ਜਿਹੜੀਆਂ ਕਿ ਮੈਂ ਮੈਂ ਗਾਈਡੈਂਸ ਦੇ ਰਿਹਾ ਔਰ ਉਹ ਸਿਵਲ ਸਰਵਿਸਿਜ਼ ਦੀ ਪ੍ਰੈਪਰੇਸ਼ਨ ਕਰ ਰਹੀਆਂ ਹੈ। ਔਰ ਮੇਰੀ ਦਿਲੀ ਇੱਛਾ ਹੈ ਕਿ ਸਮਾਜ ਦੇ ਵਿੱਚ, ਕਿਉਂਕਿ ਪਹਿਲੇ ਗਵਰਨਮੈਂਟ ਸਕੂਲਸ ਤੋਂ ਬਹੁਤ ਵਿਦਿਆਰਥੀ ਨਿਕਲਦੇ ਸੀ, ਬਟ ਹੁਣ ਸਮਾਂ ਕੁਛ ਐਸਾ ਆਇਆ ਕਿ ਪੰਜਾਬ ਦੇ ਵਿੱਚੋਂ ਹੀ ਬਹੁਤ ਘੱਟ ਜਿਹੜੇ ਵਿਦਿਆਰਥੀ ਹੈਗੇ ਆ ਉਹ ਕਾਮਯਾਬ ਹੋ ਪਾ ਰਹੇ। ਮੇਰੀ ਇੱਛਾ ਹੈ ਕਿ ਜਿੱਦਾਂ ਹੁਣ ਵੀ ਆਪਣੇ ਕੋਲ ਇੱਥੇ ਬੈਠੇ ਹੈ, ਯੂਕੇ ਤੋਂ ਆਏ ਆ ਸਰ ਹੁਣੀ, ਕੈਨੇਡਾ ਤੋਂ ਆਏ ਆ, ਇਹਨਾਂ ਨੇ ਵੱਖ-ਵੱਖ ਜਥੇਬੰਦੀਆਂ ਬਣਾਈਆਂ ਜਿਹੜੇ ਸਟੂਡੈਂਟਸ ਨੂੰ ਮੋਟੀਵੇਟ ਵੀ ਕਰ ਰਹੇ ਆ ਔਰ ਵਧੀਆ ਸਟੂਡੈਂਟਸ ਨੂੰ ਹੈਲਪ ਵੀ ਕਰ ਰਹੇ। ਮੈਂ ਚਾਹੁੰਦਾ ਕਿ ਪੰਜਾਬ ਦੇ ਵਿੱਚ ਇੱਕ ਉਹ ਦੌਰ ਫਿਰ ਆਵੇ ਕਿ ਸਾਡੇ ਜਿਹੜੇ ਵਿਦਿਆਰਥੀ ਹੈਗੇ ਆ, ਸਰਕਾਰੀ ਸਕੂਲਾਂ ਦੇ ਜਿਹੜੇ ਵਿਦਿਆਰਥੀ ਹੈ, ਚਾਹੇ ਉਹ ਠੀਕ ਠਾਕ ਹੈ, ਚਾਹੇ ਉਹ ਉਹ ਵਿਦਿਆਰਥੀ ਹੈ ਜਿਹੜੇ ਨਹੀਂ ਦੇਖ ਸਕਦੇ ਜਾਂ ਨਹੀਂ ਚੱਲ ਸਕਦੇ ਜਾਂ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਹੈਗੀ ਹੈ, ਉਹਨਾਂ ਵਿਦਿਆਰਥੀਆਂ ਨੂੰ ਸਪੋਰਟ ਕਰਕੇ, ਉਹਨਾਂ ਨੂੰ ਮੋਟੀਵੇਟ ਕਰਕੇ ਫਿਰ ਉਹ ਸਮਾਂ ਆਵੇ ਕਿ ਜਦੋਂ ਸਾਡੇ ਘਰਾਂ ਚੋਂ ਨਿਕਲ ਕੇ ਵਿਦਿਆਰਥੀ ਜਿਹੜੇ ਆ ਉਹ ਉੱਚੇ ਅਹੁਦਿਆਂ ਤੇ ਪਹੁੰਚਣ।
ਤੇ ਸਰ, ਤੁਹਾਡੀ ਇੱਕ ਮੈਰਿਜ ਲਾਈਫ ਵਧੀਆ ਚੱਲ ਰਹੀ ਆ, ਉਹਦੇ ਵਿੱਚ ਤੁਹਾਡਾ ਕੋਈ ਉਤਰਾਅ ਚੜ੍ਹਾਅ, ਕਿੰਨੇ ਬੱਚੇ ਤੁਹਾਡੇ?
ਮੇਰੀ ਜੀ ਵਾਈਫ ਹੈ, ਉਹ ਬਿਲਕੁਲ ਠੀਕ ਨੇ। ਉਹ ਵੀ ਪਹਿਲੇ ਟੀਚਿੰਗ ਕਰਦੇ ਸੀਗੇ ਪ੍ਰਾਈਵੇਟ ਸਕੂਲ ਦੇ ਵਿੱਚ, ਹੁਣ ਉਹਨਾਂ ਨੇ ਛੱਡ ਦਿੱਤੀ ਬੱਚਿਆਂ ਤੋਂ ਬਾਅਦ। ਦੋ ਬੇਟੇ ਆ ਜੀ ਮੇਰੇ, ਇੱਕ ਸੈਵਨਥ ਦੇ ਵਿੱਚ ਹੈ, ਇੱਕ ਸੈਕਿੰਡ ਦੇ ਵਿੱਚ ਹੈ, ਔਰ ਬਹੁਤ ਹੀ ਹੈਲਪਫੁਲ ਹੈ ਮੇਰੇ ਵਾਈਫ ਔਰ ਹਰ ਜਗ੍ਹਾ ਮੇਰੇ ਨਾਲ, ਜਿੱਦਾਂ ਦੀ ਸੋਚ ਮੇਰੀ ਹੈ। ਔਰ ਮੈਂ ਕਹੂੰਗਾ ਕਿ ਬਹੁਤ ਘੱਟ ਐਸੇ ਕਪਲ ਹੁੰਦੇ ਆ ਜੀ ਸੇਮ ਸੋਚ ਵਾਲੇ, ਬਟ ਮੇਰੀ ਖੁਸ਼ਕਿਸਮਤੀ ਹੈ ਕਿ ਜੋ ਮੇਰੀ ਸੋਚ ਹੈ ਸੁਸਾਇਟੀ ਲਈ, ਫੈਮਿਲੀ ਲਈ ਤਾਂ ਚਲੋ ਹਰ ਇੱਕ ਦੀ ਹੁੰਦੀ ਹੈ, ਫੈਮਿਲੀ ਦਾ ਵੀ ਉਹ ਧਿਆਨ ਰੱਖਦੇ ਪੂਰਾ, ਔਰ ਸੁਸਾਇਟੀ ਲਈ ਵੀ ਜੋ ਮੇਰੀ ਸੋਚ ਹੈ ਉਹ ਉਹਨਾਂ ਦੀ ਵੀ ਉਹੀ ਹੈ। ਸੋ ਅਸੀਂ ਰਲ ਮਿਲ ਕੇ ਦੋਨੋਂ ਜਾਣੇ ਜਿੱਥੇ ਇੱਕ ਪਾਸੇ ਆਪਣੀ ਫੈਮਿਲੀ ਦੇਖਦੇ ਹਾਂ, ਉੱਥੇ ਨਾਲ ਹੀ ਸੁਸਾਇਟੀ ਔਰ ਸਕੂਲ ਔਰ ਜਿਹੜਾ ਵੀ ਸਾਰਾ ਸਾਡਾ ਆਲਾ ਦੁਆਲਾ ਹੈਗਾ, ਅਸੀਂ ਇਕੱਠੇ ਹੀ ਰਲ ਮਿਲ ਕੇ ਉਹ ਕੰਮ ਕਰਦੇ।
ਠੀਕ ਹੈ, ਇੰਨੀ ਜਾਣਕਾਰੀ ਦੇਣ ਲਈ ਸਰ ਧੰਨਵਾਦ ਤੁਹਾਡਾ ਬਹੁਤ ਬਹੁਤ।
ਸ਼ੁਕਰੀਆ ਜੀ ਬਹੁਤ ਬਹੁਤ, ਤੁਸੀਂ ਇਸ ਸਕੂਲ ਦੇ ਵਿੱਚ ਆਏ ਔਰ ਇੱਥੇ ਜਿਹੜੇ ਸੱਜਣ ਅੱਜ ਇਸ ਸਕੂਲ ਦੇ ਵਿੱਚ ਆਏ ਆ, ਮੈਂ ਸਾਰਿਆਂ ਦਾ, ਮਾਤਾ ਅਮਰ ਕੌਰ ਚਰਨ ਕੌਰ ਵੈਲਫੇਅਰ ਸੁਸਾਇਟੀ ਦਾ, ਉਹਦੇ ਅਹੁਦੇਦਾਰਾਂ ਦਾ, ਔਰ ਜਿਹੜੇ ਸਾਡੇ ਸੱਜਣ ਇੱਕ ਯੂ ਐਸ ਤੋਂ, ਅ, ਕੈਨੇਡਾ ਤੋਂ ਆਏ ਹੈ ਔਰ ਯੂਕੇ ਤੋਂ ਆਏ ਹੈ। ਬਹੁਤ ਸਾਰੀਆਂ ਗੱਲਾਂ ਇਹਨਾਂ ਨੇ ਸਾਂਝੀਆਂ ਕੀਤੀਆਂ ਔਰ ਉਮੀਦ ਹੈ ਕਿ ਇਹ ਜਿਹੜੀ ਪਾਰਟਨਰਸ਼ਿਪ ਅੱਜ ਇਸ ਸੰਸਥਾ ਦੇ ਨਾਲ ਜਾਂ ਮੇਰੇ ਨਾਲ ਇਹਨਾਂ ਦੀ ਨਵੀਂ ਇੱਕ ਬਣ ਰਹੀ ਹੈ ਔਰ ਅਸੀਂ ਰਲ ਮਿਲ ਕੇ ਆਪਣੀ ਸੁਸਾਇਟੀ ਲਈ, ਆਪਣੇ ਵਿਦਿਆਰਥੀਆਂ ਲਈ ਆਪਾਂ ਬਹੁਤ ਵਧੀਆ ਹੋਰ ਨਵਾਂ ਇੱਕ ਵਧੀਆ ਨਿਵੇਕਲਾ ਸਮਾਜ ਜਿਹੜਾ ਹੈਗਾ ਉਹਦੀ ਸਿਰਜਣਾ ਕਰ ਸਕਦੇ।